ਪਸ਼ੂਆ ਜਿਉ ਸੂਲਿਓ।
ਪੇਟ ਪਇਓ ਪਸ਼ੂਆ ਜਿਉ ਸੂਲਿਓ। ਪੇਟ ਪਇਓ ਪਸ਼ੂਆ ਜਿਉ ਸੂਲਿਓ।
ਮਾਨੁਖ ਜਨਮ ਹੈ ਹਾਰਿਓ, ਮਾਨੁਖ ਜਨਮ ਹੈ ਹਾਰਿਓ।
ਮਾਨੁਖ ਜਨਮ ਹੈ ਹਾਰਿਓ, ਮਾਨੁਖ ਜਨਮ ਹੈ ਹਾਰਿਓ।
ਕਬੀਰ ਸਾਹਿਬ ਕਹਿੰਦੇ, ਇਹ ਸੰਸਾਰ ਦੇ ਉੱਤੇ ਆਏ ਵੀ ਆ, ਐਵੇਂ ਪਸ਼ੂਆਂ ਦੇ ਵਾਂਗੂ ਕਹਿੰਦੇ ਖਾ ਪੀ ਕੇ, ਪੇਟ ਵਧਾ ਕੇ, ਸੌਂ ਕੇ, ਕਹਿੰਦੇ ਇਸੇ ਤਰ੍ਹਾਂ ਨਾ ਸਮਾਂ ਗੁਜ਼ਾਰ ਕੇ ਵਗ ਜਾਈਂ। ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ। ਕਹਿੰਦੇ ਬਹੁਤ ਮਹਿੰਗਾ ਜਨਮ ਹੈ। ਜਦੋਂ ਬੰਦੇ ਦੇ ਸਵਾਸ ਮੁੱਕ ਜਾਂਦੇ ਨੇ, ਕਈ ਵਾਰ ਜਵਾਨੀ ਦੇ ਵਿੱਚ, ਨਵੀਂ ਉਮਰ ਦੇ ਵਿੱਚ ਆਪਣੇ ਭੈਣ ਭਰਾ ਚੜ੍ਹਾਈ ਕਰ ਜਾਂਦੇ ਨੇ, ਤਾਂ ਬਹੁਤ ਰੱਬ ਦੇ ਅੱਗੇ ਅਸੀਂ ਰੋ ਰੋ ਕੇ, ਕੁਰਲਾ ਕੁਰਲਾ ਕੇ ਉੱਚੀ ਉੱਚੀ ਆਵਾਜ਼ਾਂ ਮਾਰਦੇ ਹਾਂ। ਮਾਂ ਕਈ ਵਾਰ ਆਵਾਜ਼ਾਂ ਮਾਰਦੀ ਹੁੰਦੀ ਹੈ, ਦਾਦੀ ਆਵਾਜ਼ਾਂ ਮਾਰਦੀ ਹੁੰਦੀ ਹੈ ਕਿ ਮੈਨੂੰ ਲੈ ਜਾਂਦਾ ਰੱਬਾ, ਪਰ ਸਾਡੇ ਪੁੱਤ ਨੂੰ ਨਾ ਲੈ ਜਾਂਦਾ। ਉੱਥੇ ਪਤਾ ਲੱਗਦਾ ਇਹ ਜਨਮ ਕਿੰਨਾ ਮਹਿੰਗਾ ਹੈ, ਜਿਹੜਾ ਨਾ ਹੀ ਰੋਏ ਕੁਰਲਾਏ ਤੋਂ ਮਿਲ ਸਕਦਾ ਹੈ ਤੇ ਨਾ ਹੀ ਕਿਸੇ ਪੈਸੇ ਦੇ ਕਰਕੇ ਮਿਲ ਸਕਦਾ ਹੈ। ਜੇ ਮਿਲਿਆ ਤਾਂ ਉਸ ਪਰਮੇਸ਼ਰ ਨੇ ਸਾਨੂੰ ਇੱਕ ਅਮੋਲਕ ਦਾਤ ਦਿੱਤੀ ਹੈ। ਇਸ ਅਮੋਲਕ ਦਾਤ ਦਾ ਉਸ ਪਰਮੇਸ਼ਰ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਆਓ, ਜਿਸ ਤਰ੍ਹਾਂ ਮਾਤਾ ਹਰਪਾਲ ਕੌਰ ਜੀ ਪਾਤਸ਼ਾਹ ਜੀ ਦੁਆਰਾ ਬਖਸ਼ੇ ਸਵਾਸਾਂ ਨੂੰ ਭੋਗਦੇ ਹੋਇਆਂ ਅਕਾਲ ਚਲਾਣਾ ਕਰ ਗਏ ਸਨ। ਸਮੂਹ ਪਰਿਵਾਰ ਵੱਲੋਂ ਪਾਤਸ਼ਾਹ ਜੀ ਦੀ ਪਵਿੱਤਰ ਬਾਣੀ ਦਾ ਓਟ ਆਸਰਾ ਲਿਆ ਗਿਆ ਸੀ। ਆਪਣੇ ਗ੍ਰਹਿ ਵਿਖੇ ਗੁਰ ਕੀ ਬਾਣੀ ਦੇ ਸ੍ਰੀ ਸਹਿਜ ਪਾਠ ਪ੍ਰਕਾਸ਼ ਕਰਵਾਏ। ਕਈ ਦਿਨ ਬਾਣੀ ਦੇ ਜਾਪ ਹੋਏ। ਅੰਮ੍ਰਿਤ ਵੇਲੇ ਸਮੂਹ ਪਰਿਵਾਰ ਦੇ ਗ੍ਰਹਿ ਵਿਖੇ ਭੋਗ ਪਾਇਆ ਗਿਆ। ਕੁਝ ਸਮਾਂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆਪਾਂ ਜੁੜ ਬੈਠਣ ਦਾ ਯਤਨ ਕੀਤਾ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਸਮੂਹ ਪਰਿਵਾਰ ਵੱਲੋਂ ਆਈਆਂ ਸਭ ਸੰਗਤਾਂ ਦਾ ਧੰਨਵਾਦ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਰੀਕ ਹੋਣ ਲਈ ਪਹੁੰਚੇ ਹੋ। ਆਓ ਭਾਈ, ਅਰਦਾਸਾਂ ਬੇਨਤੀਆਂ ਦੇ ਵਿੱਚ ਜੁੜਨ ਦਾ ਯਤਨ ਕਰੀਏ। ਵਾਹਿਗੁਰੂ ਜੀ।